ਲੋਕ ਸਭਾ ਸੀਟ ਤੇ ਰਾਜਾ ਵੜਿੰਗ ਦਾ ਨਾਮ ਐਲਾਨਣ ਦੇ ਬਾਅਦ ਜਿਹੜਾ ਹੈ ਰਵਨੀਤ ਬਿੱਟੂ ਦੇ ਵਿਰੁੱਧ ਰਾਜਾ ਵੜਿੰਗ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਕਾਂਗਰਸੀ ਵਰਕਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਭੰਗੜਾ ਪਾ ਕੇ ਖੁਸ਼ੀ ਮਨਾਈ ਗਈ ਹੈ ਉਹਨਾਂ ਦੇ ਵੱਲੋਂ। ਕਾਂਗਰਸੀ ਵਰਕਰਾਂ ਨੇ ਇਸ ਖੁਸ਼ੀ ਨੂੰ ਲੱਡੂ ਵੰਡ ਕੇ ਇੱਕ ਦੂਜੇ ਦੇ ਨਾਲ ਜਿਹੜੀ ਹੈ ਵੰਡਾਈ ਹੈ ਤੇ ਲੁਧਿਆਣਾ ਦੇ ਵਿੱਚ ਕਾਂਗਰਸ ਦੀ ਵੱਡੀ ਜਿੱਤ ਹੋਵੇਗੀ, ਇਸ ਦਾ ਵੀ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਲੁਧਿਆਣਾ ਦੀ ਲੋਕ ਸਭਾ ਸੀਟ ਨੂੰ ਲੈ ਕੇ ਕਾਫੀ ਜ਼ਿਆਦਾ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ, ਕਿਉਂਕਿ ਕਾਂਗਰਸ ਵੱਲੋਂ ਆਪਣਾ ਉਮੀਦਵਾਰ ਜਿਹੜਾ ਹੈਗਾ ਐਲਾਨਿਆ ਨਹੀਂ ਗਿਆ ਸੀ, ਲੇਕਿਨ ਹੁਣ ਉਹਨਾਂ ਸਾਰੀਆਂ ਕਿਆਸਰਾਈਆਂ ਤੇ ਕਾਂਗਰਸ ਵੱਲੋਂ ਵਿਰਾਮ ਲਗਾ ਦਿੱਤਾ ਗਿਆ ਹੈ ਔਰ ਲੁਧਿਆਣਾ ਦੀ ਸੀਟ ਨੂੰ ਸਭ ਤੋਂ ਜ਼ਿਆਦਾ ਹੌਟ ਸੀਟ ਬਣਾ ਦਿੱਤਾ, ਕਿਉਂਕਿ ਸੂਬਾ ਪ੍ਰਧਾਨ ਰਾਜਾ ਵੜਿੰਗ ਨੂੰ ਜਿਹੜਾ ਹੈਗਾ ਕਾਂਗਰਸ ਵੱਲੋਂ ਚੁਣਾਵ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਨੇ, ਪੁੱਛਦੇ ਆ ਇਹਨਾਂ ਨੂੰ ਕਿ ਲੁਧਿਆਣਾ ਦੀ ਸੀਟ ਦੇ ਉੱਤੇ ਰਾਜਾ ਵੜਿੰਗ ਹੀ ਕਿਉਂ? ਕੀ ਲੱਗਦਾ ਜੀ ਸੰਜੇ ਜੀ, ਰਾਜਾ ਵੜਿੰਗ ਦਾ ਹੀ ਨਾਮ ਕਿਉਂ?
ਇਹ ਹਾਈ ਕਮਾਂਡ ਦਾ ਫੈਸਲਾ ਔਰ ਰਾਜਾ ਵੜਿੰਗ ਜੀ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਬੜਾ ਅੱਛਾ ਫੈਸਲਾ। ਵਰਕਰਾਂ 'ਚ ਤੁਹਾਡੇ ਸਾਹਮਣੇ ਬੜਾ ਜੋਸ਼ ਹੈ। ਹਰ ਕਨਸਟੀਚੁਐਂਸੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ ਔਰ ਕੱਲ ਤੋਂ ਤੁਸੀਂ ਦੇਖਣਾ ਕਿ ਲੁਧਿਆਣੇ ਤੁਹਾਨੂੰ ਕੱਲੀ ਕਾਂਗਰਸ ਹੀ ਨਜ਼ਰ ਆਏਗੀ।
ਨਹੀਂ, ਕਾਰਨ ਕੀ ਰਿਹਾ? ਕਿਤੇ ਰਵਨੀਤ ਸਿੰਘ ਬਿੱਟੂ ਕਾਰਨ ਤਾਂ ਨਹੀਂ ਰਹੇ ਕਿ ਉਹਨਾਂ ਦੇ ਬਰਾਬਰ ਦਾ ਕੋਈ ਚਿਹਰਾ ਉਤਾਰਨਾ ਪਿਆ ਸੀ, ਕਿਉਂਕਿ ਕਾਂਗਰਸ ਛੱਡ ਕੇ ਗਏ ਬੀਜੇਪੀ?
ਨਹੀਂ, ਐਸਾ ਕੁਝ ਨਹੀਂ ਹੈ। ਆਸ਼ੂ ਜੀ ਵੀ ਬਰਾਬਰ ਦਾ ਚਿਹਰਾ ਨੇ। ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੈਂ ਵੀ ਟਿਕਟ ਅਪਲਾਈ ਕੀਤੀ ਸੀ, ਲੇਕਿਨ ਹਾਈ ਕਮਾਂਡ ਨੇ ਇਹ ਫੈਸਲਾ ਕੁਝ ਸੋਚ ਸਮਝ ਕੇ ਲਿੱਤਾ। ਉਹਦੇ ਪਿੱਛੇ ਕਈ ਕਾਰਨ ਹੋ ਸਕਦੇ ਆ, ਲੇਕਿਨ ਸਾਰੀ ਕਾਂਗਰਸ ਇਸ ਫੈਸਲੇ ਪਿੱਛੇ ਇਕਜੁੱਟ ਹੈ ਔਰ ਜੋ ਉਹਨਾਂ ਨੇ ਫੈਸਲਾ ਦਿੱਤਾ, ਅਸੀਂ ਉਸ ਫੈਸਲੇ ਤੇ ਪਹਿਰਾ ਵੀ ਦੇਵਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਇਲੈਕਸ਼ਨ ਜਿਹੜਾ ਵਾ ਇਹ ਕਾਂਗਰਸ ਪਾਰਟੀ ਜਿੱਤੇਗੀ।
ਭਾਰਤ ਭੂਸ਼ਣ ਆਸ਼ੂ ਦੀ ਜਗ੍ਹਾ ਤੇ ਰਾਜਾ ਵੜਿੰਗ ਕਿਉਂ, ਕਾਰਨ ਕੀ ਰਿਹਾ?
ਇਹਦੇ ਵਿੱਚ ਕੰਪੈਰੀਜ਼ਨ ਨਹੀਂ ਹੈ ਵੀ ਉਹਦੇ ਵਾਸਤੇ ਉਹਦਾ ਕਿਉਂ ਜਾਂ ਉਹਦੇ ਵਾਸਤੇ ਉਹਦਾ ਕਿਉਂ, ਕਿਉਂਕਿ ਪਾਰਟੀ ਨੇ ਕਈ ਐਂਗਲਾਂ ਤੋਂ ਚੀਜ਼ਾਂ ਸੋਚੀਆਂ ਔਰ ਅਗਰ ਉਹਨਾਂ ਲੱਗਿਆ ਕਿ ਰਾਜਾ ਵੜਿੰਗ ਜਿਹੜੇ ਹੈ ਉਹ ਅੱਛੀ ਲੜਾਈ ਦੇ ਸਕਦੇ ਹੈ ਤੇ ਉਹਨਾਂ ਨੇ ਉਹਨਾਂ ਦਾ ਨਾਮ ਦੇਤਾ। ਇਹਦੇ 'ਚ ਕੋਈ ਘੱਟ ਜ਼ਿਆਦਾ ਨਹੀਂ ਹੁੰਦਾ ਜਾਂ ਕੋਈ ਛੋਟਾ ਬੜਾ ਨਹੀਂ ਹੁੰਦਾ। ਆਸ਼ੂ ਜੀ ਉਹਨਾਂ ਦਾ ਇਲੈਕਸ਼ਨ ਲੜਨਗੇ। ਜਿਵੇਂ ਮਹਾਭਾਰਤ ਦੇ ਵਿੱਚ ਜਦੋਂ ਮਹਾਭਾਰਤ ਲੜੀ ਗਈ, ਕ੍ਰਿਸ਼ਨ ਜੀ ਸਾਰਥੀ ਬਣ ਕੇ ਅਰਜੁਨ ਜੀ ਦਾ ਰਥ ਉਹਨਾਂ ਨੇ ਚਲਾਇਆ, ਉਦਾਂ ਹੀ ਜਿਹੜੇ ਰਾਜਾ ਵੜਿੰਗ ਜੀ ਹੈ ਉਹ ਅਰਜੁਨ ਦਾ ਰੋਲ ਅਦਾ ਕਰਨਗੇ ਤੇ ਜਿਹੜੇ ਆਸ਼ੂ ਜੀ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਦਾ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਰੂਪ ਬਣਨਗੇ, ਲੇਕਿਨ ਇਸ ਲੜਾਈ ਦੇ ਵਿੱਚ ਉਹਨਾਂ ਦੇ ਸਾਰਥੀ ਬਣਨਗੇ।
ਨਹੀਂ, ਪਰ ਇਹ ਉਲਟਾ ਵੀ ਤਾਂ ਹੋ ਸਕਦਾ ਸੀ, ਕਿਉਂਕਿ ਪੰਜਾਬ ਦੇ ਸੂਬਾ ਪ੍ਰਧਾਨ ਆ, ਸਾਰਥੀ ਤਾਂ ਉਹ ਨੇ, ਉਹਨਾਂ ਨੂੰ ਸਾਰਥੀ ਬਣ ਕੇ ਕੰਮ ਕਰਨਾ ਚਾਹੀਦਾ ਸੀ।
ਦੇਖੋ, ਇਹ ਮੈਂ ਫਿਰ ਅਗੇਨ ਇਹ ਗੱਲ ਕਹਿ ਰਿਹਾ, ਉਲਟਾ ਸਿੱਧਾ ਕੁਝ ਨਹੀਂ ਹੁੰਦਾ। ਹੋ ਸਕਦਾ ਆਸ਼ੂ ਜੀ ਵਾਸਤੇ ਉਹਨਾਂ ਨੇ ਕੁਝ ਹੋਰ ਸੋਚਿਆ ਹੋਵੇ, ਪਾਰਟੀ ਨੇ ਉਹਨਾਂ ਕੋਈ ਹੋਰ ਇਸ ਤੋਂ ਵੀ ਬੜੀ ਚੀਜ਼ ਦੇਣੀ ਹੋਵੇ, ਤੇ ਇਸ ਕਰਕੇ ਇਹ ਨਹੀਂ ਹੈ ਗੱਲ ਵੀ ਉਹਨੂੰ ਕਿਉਂ ਜਾਂ ਉਹਨੂੰ ਕਿਉਂ, ਲੇਕਿਨ ਪਾਰਟੀ ਹਾਈ ਕਮਾਂਡ ਦਾ ਫੈਸਲਾ ਸਾਰਿਆਂ ਨੂੰ ਮਨਜ਼ੂਰ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਲੁਧਿਆਣੇ ਦਾ ਅਗਰ ਲੋਕਲ ਕੈਂਡੀਡੇਟ ਹੁੰਦਾ ਤਾਂ ਫਰਕ ਪੈਂਦਾ?
ਦੇਖੋ, ਲੜਾਈ ਤਾਂ ਸਾਰੇ ਸਾਥੀਆਂ ਨੇ ਲੜਨੀ ਆ ਜਿਹੜੇ ਅੱਜ ਸਾਡੀ ਟੀਮ ਖੜੀ ਹੈ। ਇਸ ਕਰਕੇ ਚਾਹੇ ਉਹ ਮੈਂ ਹੁੰਦਾ, ਚਾਹੇ ਆਸ਼ੂ ਜੀ ਹੁੰਦੇ, ਚਾਹੇ ਉਹ ਰਾਜਾ ਵੜਿੰਗ ਜੀ ਨੇ, ਕੰਮ ਤਾਂ ਇਹਨਾਂ ਸਾਰਿਆਂ ਨੇ ਕਰਨਾ, ਲੋਕਾਂ ਤੱਕ ਇਹ ਪਹੁੰਚ ਇਹਨਾਂ ਦੀ ਹੈ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ, ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ, ਸਭ ਨੂੰ ਸਭ ਕੁਝ ਪਤਾ ਹੈ। ਉਹ ਲੋਕ ਜਿਹੜਾ ਇਲੈਕਸ਼ਨ ਵਿੱਚ ਜਿਹੜੇ ਬਾਹਰਲੇ ਦੂਜੇ ਪਾਰਟੀਆਂ ਦੇ ਲੋਕ ਹੈ, ਉਹਨਾਂ ਨੇ ਤਾਂ ਜਵਾਬ ਹੀ ਦੇਣਗੇ।
ਤੇ ਤੁਹਾਨੂੰ ਲੱਗਦਾ ਕਿ ਰਾਜਾ ਵੜਿੰਗ ਹੁਣ ਇੱਕ ਕੜੀ ਟੱਕਰ ਦੇਣਗੇ?
ਟੱਕਰ ਨਹੀਂ ਹੋਏਗੀ ਜੀ, ਹੁਣ ਤਾਂ ਵਨ ਸਾਈਡਡ ਹੈ। ਹੁਣ ਤਾਂ ਇਹ ਮੈਚ ਹੀ ਅਸੀਂ ਜਿੱਤ ਲਿਆ। ਤੁਹਾਡੇ ਸਾਹਮਣੇ 2-4 ਦਿਨ ਚ ਹੀ ਤੁਸੀਂ ਦੇਖਣਾ ਲੁਧਿਆਣਾ ਦਾ ਜਿਹੜਾ ਰੁੱਖ ਹੀ ਚੇਂਜ ਹੋ ਜਾਏਗਾ।
ਤੇ ਲੱਗਦਾ ਕਿ ਪੂਰਾ ਲੁਧਿਆਣਾ ਕਾਂਗਰਸ ਸਰਕਾਰ ਕਰ ਰਹੀ ਹੈ?
ਤੁਸੀਂ ਅੱਜ 2-3 ਘੰਟੇ ਬਾਅਦ ਚੈੱਕ ਕਰ ਲੈਣਾ, ਕੋਈ ਐਸਾ ਹਲਕਾ, ਕੋਈ ਐਸਾ ਵਾਰਡ ਨਹੀਂ ਹੋਗਾ ਜਿਹਦੇ 'ਚ ਸਾਡੇ ਵਰਕਰ ਖੁਸ਼ੀ ਨਾਲ ਲੱਡੂ ਨਾ ਵੰਡ ਰਹੇ ਹੋਣ।
ਬਹੁਤ ਬਹੁਤ ਧੰਨਵਾਦ ਸੰਜੇ ਜੀ। ਬਿਲਕੁਲ ਸਹੀ ਗੱਲ ਕਹੀ ਹੈਗੀ ਹੈ ਸੰਜੇ ਜੀ ਨੇ, ਕਿਉਂਕਿ ਸੂਬਾ ਪ੍ਰਧਾਨ ਨੇ ਰਾਜਾ ਵੜਿੰਗ ਔਰ ਹੁਣ ਲੁਧਿਆਣਾ ਦੀ ਲੋਕ ਸਭਾ ਸੀਟ ਜਿਹੜੀ ਹੈ ਕਾਫੀ ਜ਼ਿਆਦਾ ਅਹਿਮ ਚਰਚਾ ਦਾ ਵਿਸ਼ਾ ਹੋਏਗੀ, ਕਿਉਂਕਿ ਪੂਰੀ ਪੰਜਾਬ ਕਾਂਗਰਸ ਦਾ ਜ਼ੋਰ ਲੁਧਿਆਣਾ ਦੇ ਵਿੱਚ ਲੱਗਦਾ ਹੋਇਆ ਨਜ਼ਰ ਆਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਮਲ ਕਪੂਰ, India News.